ਜੀ।
ਸਰ, ਕੀ ਨਾਮ ਹੈ?
ਮੇਰਾ ਸ਼ਾਮ ਲਾਲ ਹੈ।
ਕਿੱਥੇ ਪੋਸਟਿੰਗ?
ਉੱਥੇ ਮੈਂ ਮੁੰਸ਼ੀ GRP Rajpura ਲੱਗਿਆ ਹੋਇਆ।
ਕੀ ਮਾਮਲਾ ਕੀ ਹੈ ਜੀ?
ਮਾਮਲਾ ਜੀ ਇਹ ਜੀ, ਮੇਰੇ ਨਾਲ ਘਰਦਿਆਂ ਨੇ ਮੈਨੂੰ ਫੋਨ ਕੀਤਾ 8, 8:30 ਵਜੇ ਕਰੀਬ। ਕਹਿੰਦੇ ਵੀ ਇੱਥੇ ਆਣ ਕੇ ਪੜੋਸੀਆਂ ਨੇ, ਪਿੱਛੇ ਰਹਿੰਦੇ ਆ ਕਾਫੀ ਦੂਰ ਮੇਰੇ, ਕਹਿੰਦੇ ਉਹਨਾਂ ਨੇ ਸਾਰਿਆਂ ਨੇ 10-15 ਜਣਿਆਂ ਨੇ ਆਣ ਕੇ ਘਰੇ ਅੰਦਰ ਹਮਲਾ ਕਰਤਾ। ਮੈਂ ਤੁਹਾਨੂੰ ਪਤਾ ਵੀ ਜਦੋਂ ਘਰਦਿਆਂ ਦੇ ਇੰਨਾ ਆ ਜਾਏ ਫੋਨ, ਮੈਂ ਚੱਕ ਕੇ ਜਦੋਂ ਦੇਖਿਆ ਉੱਥੇ ਇੱਕ ਮੇਰਾ ਛੋਟਾ ਮੁੰਡਾ ਨਵਜੀਤ, ਉਹਦੇ ਥੱਲੇ ਜਿਹੜਾ ਇਹ ਤਰਸੇਮ ਸਿੰਘ ਸਨ ਆਫ ਪ੍ਰੇਮ ਸਿੰਘ, ਇਹ DIG ਦਫ਼ਤਰ ਪਟਿਆਲਾ ਰੇਂਜ ਵਾਟਰ ਕੈਰੀਅਰ ਲੱਗਿਆ ਹੋਇਆ। ਇਹਨੇ ਮੇਰੇ ਮੁੰਡੇ ਨੂੰ ਬੜੀ ਬੁਰੀ ਤਰ੍ਹਾਂ ਅੰਦਰੋਂ ਕੱਢ ਕੇ, ਮੇਰੀ ਘਰ ਦੀ ਨੇ ਅੰਦਰ ਬੰਦ ਕਰਤਾ ਸੀ ਵੀ ਮੁੰਡਾ ਬਿਮਾਰ ਹੈ, ਉਸ ਨੂੰ ਕੁੰਡਾ ਖੋਲ੍ਹ ਕੇ ਅੰਦਰੋਂ ਕੱਢ ਕੇ ਬਾਹਰ ਇੱਦਾਂ ਬੁਰੀ ਤਰ੍ਹਾਂ ਮਾਰ ਰਿਹਾ। ਉਹ ਤੁਹਾਨੂੰ ਫੋਟੋ 'ਚ ਮੈਂ ਦੇਤੀ ਵੀਡੀਓ ਵੀ ਉਹਦੇ 'ਚ ਕੀ ਹਾਲ ਕੀਤਾ। ਦੋਵੇਂ ਮੇਰੀ ਨੂੰਹਾਂ ਉਹਨਾਂ ਪ੍ਰੈਗਨੈਂਟ ਸੀ, ਉਹਨਾਂ ਦੇ ਢਿੱਡ 'ਚ ਲੱਤਾਂ ਮਾਰੀਆਂ ਤੇ ਉਹਨਾਂ ਨੂੰ ਬੁਰੀ ਤਰ੍ਹਾਂ ਹਾਲ ਮਤਲਬ ਉਹਨਾਂ ਨੇ ਕੁੱਟਿਆ।
ਕਿਤਨੇ ਲੋਕ ਜ਼ਖਮੀ ਹੋਏ ਇਸ ਮਾਮਲੇ 'ਚ?
ਜ਼ਖਮੀ ਤਾਂ ਵੈਸੇ ਤਕਰੀਬਨ ਦੋ ਮੁੰਡੇ ਜਿਹੜੇ ਮੇਰੇ ਦੇ ਵਿਆਹੇ ਹੋਏ ਸੀ, ਉਹਨਾਂ ਦੇ ਸਿਰ 'ਤੇ ਇੱਟਾਂ ਉੱਟਾਂ ਵੱਜੀਆਂ ਉਹਨਾਂ ਦੇ। ਉਹ ਜ਼ਿਆਦਾ ਤਾਂ ਮੇਰੀਆਂ ਨੂੰਹਾਂ ਦੋਨੇ ਤੇ ਮੇਰਾ ਮੁੰਡਾ ਨਵਜੀਤ, ਨਵਜੀਤ ਦਾ ਬਹੁਤ ਮਾੜਾ ਹਾਲ ਹੈ ਜੀ।
ਨੂੰਹਾਂ ਦੀਆਂ ਗੱਲਾਂ ਕਰੋ ਜਿਹਦਾ ਪ੍ਰੈਗਨੈਂਟ ਹੈ, ਕਿੱਦਾਂ ਹੁਣ ਕੰਡੀਸ਼ਨ ਕਿੱਦਾਂ ਡਾਕਟਰ
ਕੰਡੀਸ਼ਨ ਹਾਲੇ ਉਹਦੀ ਕੋਈ ਟ੍ਰੀਟਮੈਂਟ ਨਹੀਂ ਹੋਈ। ਕਦੇ ਕਹਿੰਦੇ ਨੇ ਪਰਸੋਂ ਦੇ ਅਸੀਂ ਇੱਥੇ ਦਾਖਲ ਹਾਂ, ਕਦੇ ਕਹਿੰਦੇ ਅਲਟਰਾਸਾਊਂਡ ਹੋਊਗਾ, ਕਦੇ ਕੁਛ ਹੋਊਗਾ। ਜਿਹੜੀ ਮੈਡਮ ਦੇ ਕੋਲ ਉਹਦਾ ਉਹ ਹੈ, ਉਹ ਪਹਿਲਾਂ ਹੀ ਲੈ ਕੇ ਚਲੀ ਗਈ, ਛੁੱਟੀ ਚਲੀ ਗਈ।
ਕੀ ਨਾਮ ਹੈ ਡਾਕਟਰ ਦਾ?
ਡਾਕਟਰ ਦਾ ਨਾਮ ਮੈਨੂੰ ਪਤਾ ਨਹੀਂ ਹੈਗਾ ਜੀ, ਉਹ ਤਾਂ ਅੰਦਰ ਵੀ ਨਹੀਂ ਨਾ ਵੜਨ ਦਿੰਦੇ।
FIR ਦਰਜ ਹੋਈ ਹੈ ਜੀ?
FIR ਕੁਛ ਨਹੀਂ, ਕੋਈ ਸੁਣਵਾਈ ਨਹੀਂ ਹੋਈ। ਉਲਟਾ ਉਹਨਾਂ ਨੇ ਆਪਣੇ ਜਿਹੜੇ ਕੁੜੀਆਂ ਅੰਦਰ ਮਾਰਨ ਗਈਆਂ, ਉਹਨਾਂ ਨੂੰ ਜਾ ਕੇ ਦਾਖਲ ਕਰਾਤਾ, ਉਹਨਾਂ ਦੇ ਬਿਆਨ ਲਿਆ। ਮੇਰੇ ਮੁੰਡੇ ਨੂੰ ਫੋਨ ਆਇਆ, ਕਹਿੰਦੇ ਵੀ ਆਣ ਕੇ ਤੁਸੀਂ ਦੋ ਉੱਥੇ ਕੀਤੇ ਸੀ ਰੈਫਰ ਵੀ ਭਿੱਜ ਕੇ ਹੋ ਗਏ। ਹੁਣ ਦੇਖੋ, ਦੋ ਮੇਰੀ ਨੂੰਹਾਂ, ਉਹ ਉਹਨਾਂ ਨੂੰ ਰੈਫਰ ਕਰ ਰਹੇ ਆ, ਜਿਹੜਾ ਮੁੰਡਾ ਜ਼ਿਆਦਾ ਸੀਰੀਅਸ ਆ ਉਹਨੂੰ ਰੈਫਰ ਨਹੀਂ ਕਰ ਰਹੇ ਉਹ। ਮੈਂ ਕਿਹਾ ਜੀ ਹੁਣ ਮੈਂ ਇਕੱਲਾ ਜਾਣਾ, ਮੇਰੇ ਸਾਰੇ ਤਾਂ ਜ਼ਖਮੀ ਹੋਏ ਪਏ ਆ। ਹੁਣ ਦੋ ਤੁਸੀਂ ਨੂੰਹਾਂ ਨੂੰ ਉੱਥੇ, ਨੂੰਹਾਂ ਨੂੰ ਤੁਸੀਂ ਰੈਫਰ ਕਰ ਰਹੇ ਆ ਤੇ ਮੁੰਡੇ ਨੂੰ ਉਹ ਨਹੀਂ ਕਰ ਰਹੇ। ਮੈਂ ਜੀ ਮੇਰੇ ਮੁੰਡੇ ਨੂੰ ਵੀ ਰੈਫਰ ਕਰੋ। ਫਿਰ ਮੈਂ ਮੁੰਡੇ ਨੂੰ ਵੀ ਰੈਫਰ ਕਰਾਇਆ।
ਸੁਣਵਾਈ ਕੌਣ ਨਹੀਂ ਕਰ ਰਿਹਾ?
ਸੁਣਵਾਈ ਕੁਛ ਨਹੀਂ ਹੋਈ ਜੀ।
ਕੌਣ ਨਹੀਂ ਕਰ ਰਿਹਾ ਤੁਹਾਡੀ?
ਸੁਣਵਾਈ SHO ਜਿਹੜਾ ਗੰਡਿਆ ਖੇੜੀ ਆ, ਕੋਈ ਸੁਣਵਾਈ ਨਹੀਂ ਕਰ ਰਿਹਾ, ਉਲਟੀਆਂ ਗੱਲਾਂ ਹੋਰ ਹੀ ਕਰ ਰਿਹਾ ਉਹ।
ਕਿਉਂ, ਉਹ ਕੋਈ ਬੰਦੇ ਅਪਰੋਚ ਵਾਲੇ ਨੇ ਜਾਂ?
ਅਪਰੋਚ ਵਾਲੇ ਸਾਬਕਾ ਸਰਪੰਚ ਸੀ ਉਹਦਾ ਡੈਡੀ। ਇਹਨਾਂ ਨੇ ਵੈਸੇ ਤਾਂ ਕਈ ਵਾਰੀ ਪਹਿਲਾਂ ਵੀ ਉਹ ਕੀਤੀਆਂ, ਚੱਲ ਮੈਂ ਇਗਨੋਰ ਕਰਦਾ ਰਿਹਾ ਵੀ ਕਾਹਨੂੰ ਉਹ ਕਰਨਾ। ਅਸੀਂ ਕਿਸੇ ਨਾਲ ਪਿੰਡ 'ਚ ਜਾ ਕੇ ਇਹਦੀ ਵੈਰੀਫਾਈ ਵੀ ਕੀਤਾ ਜਾਵੇ। ਇਹ ਤਾਂ ਚੱਲ ਬਿਆਨਬਾਜ਼ੀ ਤੇ ਹੋਈ ਜਾਣੀ ਆ, ਮਹਿਕਮੇ 'ਚ ਹੋਈ ਜਾਣੀ ਆ, ਕਰਨੀ ਵੀ ਨਹੀਂ ਕਰਨੀ ਉਹਨਾਂ ਦੱਬ ਵੀ ਸਕਦੇ ਆ ਉਹ ਤੇ, ਪਰ ਘਰੇ ਜਾ ਕੇ ਸਾਰੇ ਪਿੰਡ ਦੇ ਜਾ ਕੇ ਬਿਆਨ ਲੈਣ ਵੀ।
ਕਿੰਨੇ ਵਜੇ ਦੀ ਘਟਨਾ ਹੈ?
ਇਹ ਕੋਈ 8, 8:30।
ਲੜਾਈ ਦਾ ਕਾਰਨ ਕੀ ਸੀ ਬਾਈ ਜੀ? ਕਿਉਂ?
ਲੜਾਈ ਦਾ ਕਾਰਨ ਇਹ ਸੀ ਵੀ ਗੇਟ ਦੇ ਮੂਹਰੇ ਖੜੇ ਗਾਲਾਂ ਕੱਢ ਰਹੇ ਸੀ।
ਤੁਹਾਡੇ ਪਰਿਵਾਰ
ਨੇ ਕਿਹਾ ਵੀ ਜਨਾਨੀਆਂ ਵੀ ਤੁਸੀਂ ਗਾਲਾਂ ਕਿਉਂ ਕੱਢ ਰਹੇ ਆ? ਉਸਨੇ ਉਸੇ ਬੰਦੇ ਹਰਦੀਪ ਸਿੰਘ ਸਨ ਆਫ ਪ੍ਰੇਮ ਸਿੰਘ, ਉਹਨੇ ਫੋਨ ਕਰਿਆ, ਦਾਰੂ ਪੀਤੀ ਵੀ ਸੀ ਉਹਦੀ। ਉਹਨੇ ਫੋਨ ਇਹ ਕੀਤਾ, ਕਹਿੰਦਾ ਵੀ ਮੈਨੂੰ ਕੁੱਟਿਆ।
ਪਹਿਲਾਂ ਵੀ ਲੜਾਈ ਸੀ ਬਾਈ?
ਹਾਂਜੀ।
ਪਹਿਲਾਂ ਵੀ ਕੋਈ ਲਾਗ ਡਾਟ ਸੀ?
ਲੜਾਈਆਂ ਪਹਿਲਾਂ ਕਿਸੇ ਦੇ ਨਾਲ ਕਰਾਇਆ ਕਰਦੇ ਸੀ ਇਹ, ਕਰਾ ਕੇ ਮਤਲਬ ਸਾਨੂੰ ਮੈਨੂੰ ਇੱਦਾਂ ਕਰਦੇ ਵੀ ਤੈਨੂੰ ਡਿਊਟੀ ਤੋਂ ਲਹਾ ਦਿਆਂ। ਜਿਹੜਾ DIG ਦਫ਼ਤਰ ਲੱਗਿਆ ਵਾ ਤਰਸੇਮ ਸਿੰਘ, ਇਹ ਇੱਕ ਇਹੋ ਜਿਹਾ ਕਦੇ ਆਪਣੇ ਆਪ ਨੂੰ ਥਾਣੇਦਾਰ ਦੱਸਦਾ, ਕਦੇ ਖੁਦ ਹੈ ਵਾਟਰ ਕੈਰੀਅਰ ਹੈ। ਇਹ ਕਹਿੰਦਾ ਵੀ ਇਸ ਨੂੰ ਕਿਸੇ ਤਰੀਕੇ ਨਾਲ ਵਿੱਚ ਫਸਾਇਆ ਜਾਵੇ ਤੇ ਇਹਨੂੰ ਨੌਕਰੀ ਤੋਂ ਉਤਰਵਾਇਆ ਜਾਵੇ।
ਹੁਣ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਕਾਰਵਾਈ ਦੀ ਮੰਗ ਤਾਂ ਇਹ ਜੀ, ਦੇਖ ਲਓ ਤੁਸੀਂ ਆਪਣੀ ਫੋਟੋ 'ਚ ਦੇਖ ਲਓ ਕਿਹੜੇ ਹਿਸਾਬ ਨਾਲ ਇਹਨਾਂ ਨੇ ਮਾਰ ਕਟਾਈ ਕੀਤੀ ਹੈ ਮੇਰੇ ਛੋਟੇ ਮੁੰਡੇ ਨੂੰ। ਸੰਤ ਨਾਲ ਇਧਰ।
ਇਹ ਤੁਸੀਂ ਹੌਸਲਾ ਰੱਖੋ, ਹੌਸਲਾ ਰੱਖੋ ਤੁਸੀਂ, ਹੌਸਲਾ ਰੱਖੋ ਤੁਸੀਂ, ਲੇਕਿਨ
ਇਹਨਾਂ ਨੇ ਨਾ ਜੀ ਬਹੁਤ ਗਲਤ ਕੰਮ।
ਬਾਈ ਜੀ, ਮੁਲਾਜ਼ਮ ਹੋ ਕੇ ਤੁਹਾਨੂੰ ਜਿਹੜਾ ਰੋਣਾ ਰੋ ਰਹੇ ਹੋਗੇ ਤੁਸੀਂ, ਮੁਲਾਜ਼ਮ ਹੋ ਕੇ ਜਿਹੜੀ ਤੁਹਾਡੀ ਸੁਣਵਾਈ ਨਹੀਂ ਹੋ ਰਹੀ ਹੈਗੀ, ਤਾਂ ਕਿਵੇਂ ਦੇਖਦੇ ਹੋ?
ਮਾੜਾ ਹਾਲ ਕਰਿਆ ਵਾ ਨਾ, ਮੈਂ ਦੇਖ ਨਹੀਂ ਰਿਹਾ, ਮੈਂ ਵੀਡੀਓ ਵੀ ਨਹੀਂ ਦੇਖੀ।
ਨਹੀਂ, ਤੁਹਾਡਾ ਆਪਦਾ ਮਹਿਕਮਾ ਨਹੀਂ ਤੁਹਾਡੀ ਗੱਲਬਾਤ ਸੁਣ
ਮਹਿਕਮਾ ਮੇਰੀ ਕੋਈ ਸੁਣਵਾਈ ਨਹੀਂ ਕਰ ਰਿਹਾ ਜੀ।
ਨਹੀਂ, ਫਿਰ ਅੱਗੇ ਹੁਣ ਰਸਤਾ ਕੀ ਹੈ ਬਾਈ ਜੀ?
ਉੱਚ ਅਧਿਕਾਰੀਆਂ ਦੇ ਹੁਣ ਸ਼ਨੀਵਾਰ ਐਤਵਾਰ ਇਹ ਨਹੀਂ ਇੱਧਰੋਂ ਕੋਈ ਆਈ ਗਈ ਦੇ ਰਹੇ ਮੈਨੂੰ ਹਸਪਤਾਲ ਵਾਲੇ, ਮੈਂ ਕਿਹੜੇ ਹਿਸਾਬ ਨਾਲ ਕਰਾਂ? ਇੱਕ ਮੁਲਾਜ਼ਮ ਹੁੰਦੇ ਵੀ ਮੇਰੀ ਇਹ ਨਹੀਂ ਹੋ ਰਹੀ, ਐਸਐਚਓ ਕੋਈ ਉਹ ਨਹੀਂ ਕਰ ਰਿਹਾ ਹੈਗਾ।
ਰਸਤਾ ਕੀ ਦੇਖਦੇ ਹੋਗੇ ਫਿਰ ਹੁਣ?
ਰਸਤਾ ਤੇ ਇਹ ਹੈ ਜੀ, ਮੇਰੀ ਕਾਰਵਾਈ ਹੋਣੀ ਚਾਹੀਦੀ, ਮੈਨੂੰ ਹੋਰ ਕੁਝ ਨਹੀਂ ਚਾਹੀਦਾ, ਮੇਰੀ ਕਾਰਵਾਈ ਹੋਣੀ ਚਾਹੀਦੀ, ਕਿਉਂਕਿ ਮੇਰੇ ਜਵਾਕਾਂ ਨੂੰ ਜਿਹੜੇ ਤਰੀਕੇ ਨਾਲ ਅੰਦਰ ਵੜ ਕੇ ਮਾਰਿਆ ਉਹਨਾਂ ਨੇ, ਤੁਸੀਂ ਫੋਟੋ 'ਚ ਦੇਖ
ਹੁਣ ਜਿਹੜੀਆਂ ਤੁਹਾਡੀਆਂ ਨੂੰਹਾਂ ਦੀ ਗੱਲ ਕਰ ਰਹੇ ਹੋ, ਪ੍ਰੈਗਨੈਂਟ ਸੀ, ਲੱਤਾਂ ਮਾਰੀਆਂ ਗਈਆਂ, ਉਹਨਾਂ ਦੇ ਹਾਲਾਤ ਕੀ?
ਦਰਦ ਪੇਨ ਹੁੰਦੀ, ਉਹਨਾਂ ਨੂੰ ਦਵਾਈ ਵੀ ਨਹੀਂ ਦੇ ਰਿਹਾ ਕੋਈ।
ਹਾਲੇ ਤੱਕ
ਤੁਸੀਂ ਪ੍ਰਾਈਵੇਟ
ਇੱਥੇ ਇਲਾਜ ਨਹੀਂ ਹੋਣ ਦਿੱਤਾ ਜਾ ਰਿਹਾ ਜਾਂ ਇਲਾਜ ਕਰ ਨਹੀਂ ਰਹੇ?
ਹੋਣ ਜਿਹੜਾ ਰਾਜਪੁਰੇ ਨੇ ਇਲਾਜ ਹੋਣ ਦਿੱਤਾ, ਇੱਥੇ ਵੀ ਮੈਨੂੰ ਲੱਗਦਾ ਉਹਨਾਂ ਨੇ ਪ੍ਰੋਜੈਕਟ ਡਾਕਟਰ
ਬਾਈ ਜੀ, ਸ਼ੈ ਕਿਹਦੀ ਮੰਨਦੇ ਹੋਗੇ? ਕੋਈ ਪੋਲੀਟੀਕਲ ਪਾਰਟੀ ਕੋਈ ਦਾ ਨਾਮ ਲੈਣਾ ਚਾਹੋ, ਕੌਣ ਕੌਣ
ਪੋਲੀਟੀਕਲ ਦਾ ਤਾਂ ਜੀ ਕਹਿ ਸਕਦੇ ਹਾਂ ਸਾਰੇ ਪਾਸੇ ਉਹ ਸਰਪੰਚ ਵੀ ਰਿਹਾ, ਕਿਤੇ ਵੀ ਹੋ ਸਕਦੀ ਹੈ।
ਕਿਹੜੀ ਪਾਰਟੀ ਦੀ ਸ਼ੈ ਮੰਨਦੇ ਹੋਗੇ ਹੁਣ?
ਪਾਰਟੀ ਦਾ ਹੁਣ ਕੀ ਕਹਿ ਸਕਦੇ ਹਾਂ, ਹੁਣ ਪਹਿਲਾਂ ਕਾਂਗਰਸ ਵੀ ਰਿਹਾ।
ਨਹੀਂ, ਤੁਸੀਂ ਜਿਹਦੇ ਸਰਪੰਚ ਵੱਲੋਂ ਕਿਹੜੀ ਪਾਰਟੀ ਦਾ ਹੈ?
ਕਦੇ ਕਾਂਗਰਸ ਦਾ ਵੀ, ਕਦੇ ਇਹਦਾ ਵੀ ਆ, ਉਹ ਤੇਰਾ ਹੋ ਰਿਹਾ ਜੀ, ਉਹਦਾ ਕਦੇ ਕਿਤੇ ਦਲ ਬਦਲ ਜਾਂਦਾ, ਕਦੇ ਕਿਧਰੇ ਦਲ ਬਦਲ ਜਾਂਦਾ।
ਠੀਕ ਹੈ,
ਆਪਣਾ ਪੱਖ ਮਤਲਬ ਕਰਨ ਵਾਸਤੇ ਕੁਛ ਨਾ ਕੁਛ ਕਰੀ ਜਾਂਦਾ ਜੀ।
ਠੀਕ ਹੈ।
ਜਾ ਕੇ ਪਿੰਡ ਦਰਾਮਦ ਕੀਤੀ ਜਾਵੇ, ਜੇ ਮੇਰੇ 'ਚ ਕਸੂਰ ਆ ਤਾਂ ਮੈਂ ਗੁਨਾਹਗਾਰ ਹਾਂ। ਜਦੋਂ ਤੱਕ ਮੈਂ ਆਇਆ, ਮੇਰੇ ਬੱਚੇ ਸਾਰੇ ਲੱਥ-ਪੱਥ ਕੀਤੇ ਪਏ ਸੀ ਇਹਨਾਂ ਨੇ। ਮੈਂ ਚੱਕ ਕੇ ਹਸਪੀਟਲ ਲੈ ਕੇ ਗਿਆ, ਹਸਪੀਟਲ ਵਾਲਿਆਂ ਨੇ ਕੋਈ ਆਈ ਗਈ ਨਹੀਂ ਤੇ ਕੋਈ ਐਂਬੂਲੈਂਸ। ਮੇਰਾ ਮੁੰਡਾ ਛੋਟਾ ਨਵਜੀਤ ਇੰਨਾ ਸੀਰੀਅਸ ਸੀ, ਉਹ ਬੋਲਿਆ ਵੀ ਕੱਲ ਜਾ ਕੇ ਮਾੜੀ ਜਿਹੀ ਤੇਰੀ ਖੋਲੀ ਸੀ ਨੇ, ਬੋਲਿਆ ਵੀ ਇੱਥੇ ਆ ਕੇ ਡਾਕਟਰਾਂ ਨੇ ਕੋਈ ਟੀਕਾ ਵੀ ਨਹੀਂ ਲਾਇਆ ਉਹਦੇ।
ਠੀਕ ਹੈ।
ਠੀਕ ਹੈ ਜੀ।
ਇਹ ਸਾਰੀਆਂ ਫਾਈਲਾਂ ਬਣਵਾਈਆਂ ਸੀ, ਹੁਣ ਦੁਬਾਰੇ ਕਹਿੰਦੇ ਫੇਰ ਫਾਈਲ ਬਣਵਾ ਕੇ ਲਿਆਓ, ਐਕਸਰੇ ਕਰਾਓ ਜੀ ਇਹਨਾਂ ਦੇ। ਸਾਰਾ ਮੈਂ ਕੁਛ ਸਾਰਾ ਤਿਆਰ ਕਰਾ ਕੇ ਦੇ ਗਿਆ ਸੀ ਇਹਨਾਂ ਨੂੰ ਤੜਕੇ ਐਤਵਾਰ ਨੂੰ, ਫਿਰ ਵੀ ਉਸ ਤੋਂ ਬਾਅਦ ਉਹ ਕਰ ਰਹੇ।
ਮੈਂ ਕਿਹਾ ਸਰ, ਮੈਂ ਕਿਹਾ ਬਣੇ ਹੋਏ ਆ, ਸਾਰਾ ਕੁਝ ਕੀਤਾ ਹੋਇਆ। ਕਹਿੰਦਾ ਨਹੀਂ, ਕਹਿੰਦਾ ਐਕਸਰਾ ਕਰਵਾ ਕੇ ਲਿਆ। ਨਹੀਂ, ਮੈਂ ਕਹਿੰਦਾ ਡਾਕਟਰ ਕਹਿੰਦਾ ਛੁੱਟੀ ਕਰਦਾ, ਕਹਿੰਦਾ ਮੈਂ ਫੈਨ ਮਾਰਦਾ।
ਡਾਕਟਰ ਆਇਆ
ਕੀ ਕਹਿ ਰਿਹਾ?
ਕਰਾ ਕੇ ਲਿਆ।
ਦੇਖਣਾ 15 ਮਿੰਟ ਬਾਅਦ ਭੇਜ
ਦੇਖੋ ਜੀ, ਧਮਕੀਆਂ ਦੇ ਰਿਹਾ ਡਾਕਟਰ, ਧਮਕੀਆਂ ਦੇ ਰਿਹਾ ਜੀ ਦੇਖੋ।
ਕੌਣ ਡਾਕਟਰ ਕਿਹੜਾ ਯਾਰ?
ਡਾਕਟਰ ਪਤਾ ਨਹੀਂ ਕਿਹੜਾ ਕਿਹੜਾ, ਐਕਸਰਾ ਕਰਾ ਲਓ, 15 ਮਿੰਟ ਬਾਅਦ ਨਹੀਂ ਭੇਜ
ਨਹੀਂ, ਮੈਂ ਫੈਨ ਮਾਰ
ਨਹੀਂ, ਐਕਸਰੇ ਦਾ ਕਰਾ ਲਓ ਨਾ ਫਿਰ।
ਐਕਸਰੇ ਸਾਰੇ ਕਰਾਏ ਪਏ ਆ ਜੀ।
ਅੱਛਾ, ਕਰਾਏ ਨਹੀਂ, ਫਿਰ ਦਿਖਾਓ।
ਭਾਜੀ, ਬੱਚਾ ਇੱਧਰ ਰੱਖੋ।
ਨੱਟ ਤੋਂ ਬੁੱਢਾ ਛੱਡਦੇ ਕਰੀਗਾ ਤੂੰ ਤੂੰ ਤੂੰ।
Enter your phone number if you need to change the country code. Enter your phone number if you need to change the country code. Tap. WhatsApp has sent an SMS to your phone. Once it is detected, your number will be automatically verified. Type your name as you want to appear in WhatsApp. Add a photo of yourself or create an avatar. Tap the camera symbol. You can always change your name or picture later. Passkey lets you access WhatsApp using your fingerprint, face, or screen lock. Your passkey is stored safely in your password manager.
ਪਤਾ ਕੀ ਆ, ਮੇਰੀ ਗੱਲ ਸੁਣ, ਆਪਣੀ ਘਰੇ ਘਰ ਵੀ ਉਹ ਕੈਮਰੇ ਲੱਗੇ ਹੋਏ ਆ। ਉਹਦੀ ਫੋਟੋ ਵਗੈਰਾ ਵੀਡੀਓ ਸਾਰੀ ਆ, ਅੰਦਰ ਵੜ ਕੇ ਮਾਰ ਕੇ ਗਏ। ਉਹਨੂੰ ਵੀਡੀਓ ਦੇਖ ਕੇ ਨਾ ਤੂੰ ਕਹਿੰਦਾ ਤੇਰਾ ਨਾ ਕਹਿੰਦਾ ਮੈਂ ਵੀਡੀਓ ਦੇਖ ਕੇ ਬਾਹਰ ਬੈਠ ਗਿਆ, ਲੋਕ ਕਹਿੰਦੇ
ਦਸਤਾਂ ਦਾ ਮਾਰਤੀ ਵਾਲੀ
ਕਿਉਂਕਿ ਇਹ ਪਤਾ ਨਹੀਂ ਕਿੱਥੇ ਕਿੱਥੇ ਦਿਖਾਣੀ ਪੈਣੀ ਹੈ।
ਮੇਰੇ ਘਰੇ ਆ ਕੇ ਮਾਰ ਕੇ ਗਿਆ, ਮੇਰੇ ਘਰੇ ਆ ਕੇ ਮਾਰ ਕੇ ਗਿਆ, ਇਹ ਕਿਹੜੀ ਸੱਟ ਲੱਗੀ ਹੈ? ਹੈਂ? ਹਾਂਜੀ, ਹੱਥ ਤਾਂ ਹਾਲੇ ਕੋਈ ਕਲੀਅਰ ਜਿਹਾ ਨਹੀਂ ਹੋ ਰਿਹਾ, ਪਰ ਮੈਂ ਕੀ ਉਹਦਾ।
ਦੋ ਤਿੰਨ ਥਾਂ ਤੇ ਕਰ ਲਿਆ। ਉਹ ਕਹਿੰਦਾ ਕੋਈ ਗੱਲ ਨਹੀਂ, ਤੇਰੇ ਕੋਲ ਕਹਿੰਦਾ ਫੋਟੋ ਹੈਗੀ ਆ। ਕਹਿੰਦਾ, ਮੈਂ ਕਿਹਾ ਅੰਦਰ ਆ ਵੜ ਕੇ ਮਾਰ ਮਾਰ ਕੇ ਗਏ ਆ। ਉਹ ਸੰਭਾਲ ਗਈ ਆ ਉੱਤੇ ਜਿਹੜੇ ਬਾਰਡਰ ਏਰੀਆ ਸਾਡੀ ਹੈ ਜੀ ਦੇ ਟੱਕਿਆ ਹੋਇਆ ਜਿਹੜਾ ਅੰਦਰ ਮਾਰ ਕੇ ਗਿਆ। ਬਾਰਡਰ ਦੇ ਪਾਣੀ ਹੋਰ ਮੁਸ਼ਕਿਲ ਹੈ। ਪਤਾ ਕੀ ਹੈ, ਹੁਣ ਸਬੂਤ ਸਾਰਾ ਕੁਝ ਹੈਗਾ, ਅੰਦਰ ਆ ਕੇ ਮਾਰ ਕੇ ਜਾ ਰਹੇ ਆ। ਔਰ ਝੂਠੇ ਨੂੰ ਸਾਲੇ ਉੱਤੇ ਬਹਿ ਗਏ, ਉਹਨਾਂ ਦੇ ਬਿਆਨ ਪਹਿਲਾਂ ਲਿਖਣਗੇ, ਸਾਡੇ ਰਜਿੰਦਰਾ ਦੇ ਜਿਹੜੇ ਸੀਗੇ ਸੀ ਉਹਨਾਂ ਦੇ ਬਿਆਨ ਕੋਈ ਨਹੀਂ ਲਿਖਣਾ ਯਾਰ। ਹੁਣ ਉਲਟਾ ਉਹਨੂੰ ਮੁੰਡੇ ਨੂੰ ਫੋਨ ਕਰਕੇ ਕਹਿ ਰਿਹਾ ਥਾਣੇਦਾਰ, ਉਹ ਕਹਿੰਦਾ ਇਹ ਤੁਸੀਂ ਦੋ ਜਣੇ ਰੈਫਰ, ਤਿੰਨ ਕਿਵੇਂ ਚਲੇ ਗਏ? ਆਹੋ, ਉਹ ਕਹਿ ਰਿਹਾ ਮੇਰੇ ਨਾਲ ਰਿਹਾ ਤਾਂ ਫਿਰ ਮੈਂ ਪੈ ਗਿਆ ਉਹ। ਮੈਂ ਤੂੰ ਕੌਣ ਆ ਕਹਿਣ ਵਾਲਾ? ਕਹਿੰਦਾ, ਮੈਂ ਕਿਹਾ ਤਿੰਨਾਂ ਨੂੰ ਰੈਫਰ ਕਰਾ ਕੇ ਲੈ ਕੇ ਮੈਂ ਲੈ ਕੇ ਗਿਆ। ਕਹਿੰਦੇ ਵੀਡੀਓ ਕਿਹੜੀ ਮੇਰੇ ਕੋਲ ਭੇਜ, ਮੈਂ ਤੇਰੇ ਕੋਲ ਤੇ ਕਾਹਨੂੰ ਭੇਜਾਂ, ਕਿਉਂ ਭੇਜਾਂ? ਮੈਂ ਕਿਹਾ ਤੇਰੇ ਕੋਲ ਵੀ ਭੇਜਾਂ ਮੈਂ?
ਫਿਰ ਬੜਾ
ਤਿੰਨ ਚਾਰ ਐਸਐਚਓ ਹੈਗਾ ਸਵਾਲ ਹੈਗਾ ਨਡੇ। ਇਹ ਹੈ ਤਾਂ ਮੈਨੂੰ ਪਤਾ ਇਹ ਹੋ ਰਿਹਾ ਬਿਆਨ ਇਹ ਲਿਖਣ ਗਿਆ ਰਣਧੀਰ LRA LRA।
ਬਣੇ ਨਹੀਂ ਅਜੇ।
ਗਿਆ ਇਹਨਾਂ ਦੇ।
ਇੱਕ ਮਿੰਟ।
ਹੁਣ ਲੈ ਦੀ ਉਹਨੇ ਦੁਬਾਰਾ ਸੁਣੋ ਤੇ ਲੈ ਦੁਬਾਰਾ।
ਹਾਂ, ਕਹਿੰਦਾ ਵੀ ਤੁਸੀਂ ਦੋ ਜਣੇ ਹਾਂਜੀ। ਮੈਂ ਪਿੰਡਾਂ ਰਾਤ ਸਾਰੀ ਰਾਤ ਉੱਥੇ ਰਿਹਾ, ਮੈਂ ਗੈਸ ਬਣਾਉਂਦਾ ਰਿਹਾ।
ਮੈਂ ਤਾਂ ਦੇਖੀ ਵੀਡੀਓ ਮੈਂ ਪਾਉਣ ਲੱਗ ਪਿਆ।
ਹਾਂਜੀ।
ਇਹ ਲਾਲ ਨਹੀਂ ਹੈਗਾ ਫੋਨ।
ਉਹ
ਕਿਮਤਾ ਕਿਵੇਂ ਚੱਕਿਆ, ਕੱਲਾ ਚੱਕੇਗਾ, ਦੇਖੀਓ।
ਬਣਾ ਰਿਹਾ ਜੀ, ਬਸ ਲਾਈਵ ਕਰ ਦੇਗਾ ਨਾ। ਲਾਈਵ ਕੈਮਰੇ 'ਤੇ ਕਰਦੀ ਅੱਜ ਦੀ ਡੇਟ ਤੇ।
ਦੇਖ ਲਓ ਵੀ ਮੁੰਡਾ ਜਿਹੜਾ ਛੋਟਾ ਉਹ ਜਮੀ ਨਹੀਂ ਬੋਲਦਾ ਤੇ ਹੁਣ ਅੱਜ ਮਾੜੀ ਜਿਹੀ ਅੱਖ ਝਪਕੀ ਹੈ ਨਾ, ਉਹਦੇ ਛਾਤੀ ਦੇ ਸੱਟਾਂ ਤੇ ਸਿਰ ਮਾਰੇ ਕੰਧ ਨਾਲ, ਖੂਨ ਲੱਗਿਆ ਵਾ ਅੰਦਰ ਕੰਧ ਦੇ। ਹਾਂ, ਅੰਦਰ ਕੰਧ ਦੇ, ਮੇਰੇ ਮਕਾਨ ਦੇ ਵਿੱਚ। ਹੁਣ ਦੇਖੋ ਤੁਸੀਂ, ਹੁਣ ਦੇਖੋ ਮੇਰੇ ਤਾਂ ਮਹਿਕਮੇ ਦਾ ਡਿਊਟੀ ਇਹ ਵਾ, ਤੁਸੀਂ ਹੁਣ ਨਿਊਜ਼ ਮੇਨ ਹੋ ਆ, ਹੁਣ ਤੁਸੀਂ ਦੇਖੋ ਵੀ ਇਹਦਾ ਕੀ ਬਣਦਾ। ਹਾਂਜੀ ਹਾਂਜੀ।
ਸਾਰੇ ਕੈਮਰੇ ਲੈ ਲੈ ਯਾਰ।
ਖਾਲੀ ਖਾਲੀ ਆ।
ਚੱਲ ਇੱਕ ਇੱਕ ਕਰਕੇ ਲੈ ਲੈ। ਜਦ ਜਦ ਬਾਹਰ ਕੀ ਹੋਏਗੀ ਨਾ, ਸਾਰੇ ਲੈ ਲੈ। ਚੁੱਪ ਕਰ, ਇਹਨਾਂ ਨੂੰ ਬੋਲਣਾ ਵਿੱਚ।
ਬਸ।
ਪਿੱਛੇ ਨੂੰ ਪੂਰੀ ਬਣਾਓ, ਉਧਰ ਛੱਟੀ ਵਾਲੀ ਵੀ ਹੋਵੇ ਵਿੱਚ।
ਇੱਕ ਬਣਾ ਦੋ।
ਥੋੜਾ ਪਿੱਛੇ ਹੋ ਕੇ ਬਣਾਓ, ਸਾਰੇ ਹੀ ਲਓ। ਅੰਦਰ ਦਾ ਵੀ ਪਤਾ ਲੱਗੇ ਨਾ ਵੀ ਅੰਦਰ ਕਿਆ ਕਰ ਰਹੇ ਤੁਸੀਂ।
ਉਧਰ ਹੈ ਨਹੀਂ ਕੁਛ ਹਲੇ ਤਾਂ ਕਰਕੇ।
ਪਕੜ ਲੜਨ ਵਾਸਤੇ ਅੰਦਰ ਖੜੇ ਨੇ ਕਿਤੇ।
ਪਰਚਾ ਕਰਾਓ ਯਾਰ, ਜਿੱਦਾਂ ਜਿਹੜਾ ਐਸਐਚਓ ਆ ਕਹਿੰਦਾ ਜਿਹੜੀ ਉਹ ਮਹਿੰਦਰ ਵੇਲਾ ਲਾ ਰਿਹਾ, ਉਹਨੇ ਡੀਆਈਜੀ ਦੇ ਲੱਗੇ, ਉਹਨੇ ਪੱਟ ਕੇ ਉਹ ਤਾਂ ਕਰਕੇ ਉਹ ਇੱਕ ਪ੍ਰਾਈਮ ਦਾ ਜੋੜ ਨਾ ਭਾਈ, ਇਹ ਲੱਗਿਆ ਵਾ ਡੀਆਈ ਦਫ਼ਤਰ ਪਤਾ ਨਹੀਂ ਐਸਐਚਓ ਸਵਰਨਾ ਉਹ ਜਿਹੜਾ ਆਪਣੇ ਕੋਲ ਰਿਹਾ ਕਰਦਾ ਉਹ ਵੀ ਉਹ ਲੱਗਿਆ।
ਜਿੱਦਾਂ ਮਰਜ਼ੀ ਕਰ ਕੋਈ ਬਣਾ
ਉਹ ਆ ਗਿਆ ਹਸੇਨ, ਉਹ ਆ ਗਿਆ ਹਸੇਨ। ਉਹ ਆ ਗਿਆ ਹਸੇਨ। ਇਹ ਆ ਗਿਆ, ਇਹ ਆ ਗਿਆ।
ਠੀਕ ਹੈ। ਨਾਮ
ਹੋਰ ਬਣਾ ਲਿਆ।
ये भाभी बाहर गए, जाएंगे फिर करेंगे। कितना हो गए सारे पैसे गए। ਉਹ ਬਿੱਲੂ ਵਾਲਾ ਰੇਟ ਦੇਖ।